ਵਧੀਆ ਆਪਣਾ ਖਬਰਾਂ ਲੱਗਣਗੀਆਂ, ਨਿਊਜ਼ਾਂ ਲੱਗਣਗੀਆਂ, ਤੁਸੀਂ ਸਾਰੇ ਜਣੇ ਇੰਜੋਏ ਕਰੋ ਬਾਈ। ਸਾਰਿਆਂ ਦੀ ਆਪਣੇ ਸਾਰਿਆਂ ਦੀ ਵੀਡੀਓ ਬਣਾ ਲਿਓ, ਠੀਕ ਹੈ? ਜਿੰਨੀਆਂ ਮੇਰੀਆਂ ਭਾਬੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਤਾਈ ਜਗੀਰੋ ਚੜ੍ਹਦੇ ਪੰਜਾਬ ਤੋਂ। ਅੱਜ ਮੇਰਾ ਪ੍ਰੋਗਰਾਮ ਸੀ ਬਾਦਲ ਪਿੰਡ ਵਿੱਚ।
ਪ੍ਰੋਗਰਾਮ ਨੂੰ ਵਧੀਆ ਮਾਹੌਲ ਬਣਾਈ ਰੱਖਿਆ ਹੈ।
ਬਾਕੀ ਖੁਸ਼ ਰਹੋ।
ਨੀ ਦੇਸ਼ ਮੇਰੇ ਦੇ ਸੋਹਣੇ ਗੱਭਰੂ, ਸੋਹਣੀਆਂ ਨੇ ਮੁਟਿਆਰਾਂ। ਦੇਸ਼ ਮੇਰੇ ਦੇ ਸੋਹਣੇ ਗੱਭਰੂ, ਸੋਹਣੀਆਂ ਨੇ ਮੁਟਿਆਰਾਂ। ਨੀ ਦੇਸ਼ ਮੇਰੇ ਦੇ ਸੋਹਣੇ ਗੱਭਰੂ, ਸੋਹਣੀਆਂ ਨੇ ਮੁਟਿਆਰਾਂ। ਮੇਰੇ ਦੇ ਸੋਹਣੇ ਗੱਭਰੂ, ਸੋਹਣੀਆਂ ਨੇ ਮੁਟਿਆਰਾਂ। ਮੇਰੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ।
ਕੁੜੇ ਬਾਦਲ ਪਿੰਡ ਵਾਲਿਓ, ਤੁਹਾਨੂੰ ਕਿੰਨਾ ਕੁ ਚਾਅ ਵਾ? ਫਿਰ ਗਿੱਧਾ ਨਹੀਂ ਪਾਉਂਦੀਆਂ ਨੀ, ਤੁਹਾਡੇ ਨਾਲ ਹਾਸਾ ਮਜ਼ਾਕ ਕਰ ਲੈ, ਮਾੜਾ ਕੂਕ ਮਾਰ ਕੇ ਦੱਸੋ। ਕੁੜੇ ਅੰਬਤ ਕੁਰਸੀ ਤੇ ਬੈਠੀ ਅੜੀਏ, ਕੀ ਗੱਲ, ਠੀਕ ਆ? ਨੀ ਹਰੀ ਹਰੀ ਕਣਕ ਦਵਾਬੇ ਦੀ, ਜਿਹੜੀ ਗਿੱਧਾ ਨਾ ਪਾਊ ਰਨ
ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰਨ ਬਾਬੇ ਦੀ, ਬਾਬੇ ਦੀ,
ਕੁੜੇ ਅੜੀਓ, ਉਹ ਸਾਹਮਣੇ ਪਿੱਛੇ ਖੜੇ ਬਾਬੇ ਵੀ ਅੱਡੀਆਂ ਚੁੱਕ ਚੁੱਕ ਦੇਖਦੇ ਆ। ਕਿਹੜੀ ਗਿੱਧਾ ਨਹੀਂ ਪਾਉਂਦੀ? ਨੀ ਉੱਠ ਜਾ, ਹਰੀ ਹਰੀ ਕਣਕ ਤੇ ਸੂਹੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ ਚੂ। ਭੈਣੇ, ਮੇਰੀ ਬੇਇੱਜ਼ਤੀ ਨਾ ਕਰਾਇਓ। ਕਹਿੰਦੀ ਹਰੀ ਹਰੀ ਕਣਕ ਦੁਆਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ ਬਾਬੇ ਦੀ। ਕੁੜੇ ਅੜੀਏ, ਤੂੰ ਪਿੱਛੇ ਕੀ ਕਰਦੀ ਸੀ?
ਮੈਨੂੰ ਲੱਗ ਰਿਹਾ ਜਿਹੜੇ ਹਿਸਾਬ ਨਾਲ ਇਸ ਪਿੰਡ ਦੇ ਵਿੱਚ ਮਾਹੌਲ ਬਣਿਆ, ਉਸ ਹਿਸਾਬ ਨਾਲ ਕੋਈ ਪਤਾ ਨਹੀਂ ਚੱਲ ਰਿਹਾ, ਥੋੜਾ ਜਿਹਾ ਮਿਸ ਹੋ ਰਿਹਾ। ਪਲੀਜ਼ ਥੋੜੀ ਤਾੜੀ ਨਾਲ ਸਵਾਗਤ ਕਰੋ ਨਾ, ਕਿਉਂਕਿ ਜਿਨ੍ਹਾਂ ਨੇ ਪ੍ਰੋਗਰਾਮ ਕਰਾਇਆ ਉਹਨਾਂ ਨੇ ਪੂਰਾ ਜ਼ੋਰ ਲਾਤਾ, ਤੁਸੀਂ ਖੜ ਕੇ ਹੀ ਦੇਖ ਲਓ। ਪਲੀਜ਼ ਤਾੜੀ ਲਾਓ ਥੋੜੀ ਥੋੜੀ, ਪਤਾ ਲੱਗੇ ਕੋਈ ਇੱਥੇ ਪ੍ਰੋਗਰਾਮ।
ਕੁੜੇ ਅੜੀਏ।
ਕੁੜੇ ਅੜੀਓ, ਭੈਣਾਂ ਦੀ ਇੱਕ ਜੁੱਤੀ ਤੇ ਬੋਲੀ ਪਾ ਦਵਾਂ। ਨੀ ਰਫਤਾਰ ਭੈਣ, ਤੁਸੀਂ ਵੀ ਆ ਜਾਓ, ਕਿੱਥੇ ਗਈਆਂ ਨੇ? ਬੱਲੇ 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 ਵੇ ਜੁੱਤੀ ਨੂੰ ਲਵਾ ਦੇ ਘੁੰਗਰੂ। ਬੱਲੇ ਬੱਲੇ ਵੇ ਜੁੱਤੀ ਨੂੰ ਲਵਾ ਦੇ ਘੁੰਗਰੂ। ਕੁੜੇ ਭੈਣੇ, ਮੈਂ ਕੀ ਕਿਹਾ ਵਾ? ਬੱਲੇ ਬੱਲੇ ਵੇ ਜੁੱਤੀ ਨੂੰ ਲਵਾ ਦੇ ਘੁੰਗਰੂ। ਬੱਲੇ ਬੱਲੇ ਵੇ ਜੁੱਤੀ ਨੂੰ ਲਵਾ ਦੇ ਘੁੰਗਰੂ। ਅੱਡੀ ਮਾਰ ਕੇ ਨੱਚੂਗੀ ਨਾਲ ਤੇਰੇ। ਮੋਬਾਈਲ ਕਿਸੇ ਹੋਰ ਨੂੰ ਫੜਾ ਦੇ। ਆ ਨੀ ਸਨੱਖੀਏ, ਭੈਣਾਂ ਭੈਣਾਂ ਨੱਚੀਏ। ਕੋਈ ਉਤਰੀਆਂ ਜਾਂਦੀਆਂ ਕੁੜੇ, ਰੁਕ ਜਾ ਨਹੀਂ, ਅੱਡ ਕੇ ਜਾਇਓ, ਮੈਂ ਰਾਤ ਨੂੰ ਬਾਰਾਂ ਵਜੇ ਜਾਣਾ, ਰੋਕ ਕੇ ਜਾਇਓ।
ਆ ਜਾਓ ਭਾਈ, ਆ ਜਾਓ। ਨੀ ਮਾੜੀ ਜਿਹੀ ਗੱਲ ਸੁਣ ਲਾ, ਨੀ ਪਹਿਲਾਂ ਸਨਮਾਨਿਤ ਕਰ ਲਈਏ।
ਠੀਕ ਆ ਭੈਣ।
ਦੋ ਮਿੰਟ, ਦੋ ਮਿੰਟ, ਦੋ ਸੈਕਿੰਡ। ਹਾਂ, ਜ਼ਰੂਰ ਜ਼ਰੂਰ ਭੈਣ। ਆ ਜਾ ਸ਼ੈਕੀ ਭਾਈ, ਭਾਈ ਸ਼ੈਕੀ।
ਬਾਈ ਭੋਲਾ, ਬਾਈ ਮੰਗਾ ਤੇ ਆਪਣਾ ਬਾਈ ਬਬਲੂ ਤੇ ਬਾਈ ਬਿੱਲਾ ਮੈਂਬਰ ਸਟੇਜ ਤੇ ਆ ਜਾਓ, ਉਹਨਾਂ ਦਾ ਮਾਣ ਸਨਮਾਨ ਕਰਨਾ। ਜਿੱਥੇ ਵੀ ਮੇਰੀ ਆਵਾਜ਼ ਸੁਣਦਾ ਬਾਈ ਬਿੱਲਾ। ਸਾਡਾ ਮੰਗਾ ਮੈਂਬਰ ਬਾਈ ਜੀ ਨੇ ਬਹੁਤ ਸਾਰਾ ਪ੍ਰੋਗਰਾਮ ਨੂੰ ਜ਼ਿੰਮੇਵਾਰੀ ਨਾਲ ਸਾਂਭਿਆ, ਉਹਨਾਂ ਦਾ ਮਾਣ ਕਰਦੇ ਆ। ਤਾੜੀ ਲਾ ਦਿਓ ਬਾਈ ਦੇ ਨਾਂ ਤੇ। ਦਸ ਮਿੰਟ ਇਹਨਾਂ ਨੂੰ ਦੇ ਦਿਓ, ਆਪਣੇ ਮੁੰਡੇ ਨੇ ਕੰਮ ਕਰਿਆ ਸਾਰਾ। ਰੂਪਾ ਪ੍ਰਧਾਨ, ਖਾਮ ਖਾ ਦਾ ਪ੍ਰਧਾਨ, ਇਹ ਮੇਰਾ ਭਰਾ ਹੈਗਾ, ਮਜ਼ਾਕ ਕਰਦੇ ਰਹਿੰਦੇ ਹਾਂ ਅਸੀਂ। ਰੂਪਾ ਬਾਈ ਬੜੀ ਸਪੋਰਟ ਕਰਦਾ, ਦਿਲ ਤੋਂ ਸਪੋਰਟ ਕਰਦਾ ਆਪਣਾ। ਰੂਪਾ ਖਾਨ ਬਣਾ ਰੱਖਿਆ ਇਹਨਾਂ ਨੂੰ ਆਪਣੇ ਪਿੰਡ ਵਾਲਿਆਂ ਨੇ, ਰੂਪ ਖਾਨ। ਬਾਈ ਭੋਲਾ ਜਿਨ੍ਹਾਂ ਨੇ ਖਾਣ ਪੀਣ ਦਾ ਜਿਹੜਾ ਅਰੇਂਜਮੈਂਟ ਆ ਹਿਸਾਬ ਸਿਰ ਨਾਲ ਚਲਾਇਆ ਵਧੀਆ ਤਰੀਕੇ ਨਾਲ, ਸ਼ੁਕਰਗੁਜ਼ਾਰ ਕਰਦੇ ਬਾਈ ਦਾ। ਪ੍ਰਾਈਜ਼ ਬਾਈ ਗਗਨ ਡੈਰੀ ਵਾਲੇ, ਆਪਣੇ ਬਾਈ ਡੈਰੀ ਵਾਲੇ ਗਗਨ, ਬਾਈ ਬਿੱਲਾ ਮੈਂਬਰ ਜਿੱਥੇ ਵੀ ਹੈਗਾ ਮੇਰੀ ਆਵਾਜ਼ ਸੁਣਦਾ ਸਟੇਜ ਤੇ ਆਜੋ ਬਾਈ। ਕਿੱਧਰ ਗਏ ਬਿੱਲਾ ਬਾਈ? ਬਿੱਲਾ ਬਾਈ, ਆਪਣਾ ਬਾਈ ਬਬਲੂ ਕਨੌਲਿਆਂ ਚੋਂ। ਸੋ ਸਾਰੇ ਜ਼ਿੰਮੇਵਾਰੀ ਨਿਭਾਈ ਹੈ ਜੀ ਮੇਲੇ ਦੀ। ਮੇਰੀ ਭੂਆ ਦਾ ਮੁੰਡਾ ਬਾਈ ਬਬਲੂ ਕਨੌਲੇ ਵਾਲਾ। ਮੇਰੀ ਭਾਬੀ ਜੀ ਆ ਜਾਓ ਸਟੇਜ ਇੱਧਰ ਦੀ ਆ ਜਾਓ, ਸਾਡੇ ਮੈਂਬਰ ਵੀ। ਬਾਈ ਤੇਜਾ ਸਿੰਘ ਸੇਵਾਦਾਰ, ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ, ਜਗਰਾਤਾ ਹੋਵੇ, ਹੁਣ ਅਸੀਂ ਮੇਲਾ ਕਰਾਇਆ, ਬਾਈ ਵਿਚਾਰਾ ਦਿਲ ਤਨੋਂ ਮਨੋਂ ਲਾ ਕੇ ਜਿਹੜੀ ਸੇਵਾ ਆਪਣੀ ਨਿਭਾਉਂਦਾ ਹੈਗਾ ਬਾਈ ਤੇਜਾ ਬਾਦਲ। ਇੱਕ ਵਾਰੀ ਤਾੜੀ ਲਾ ਦਿਓ ਬਾਈ ਦੇ ਨਾਂ ਤੇ।
ਸਾਡੇ ਇੱਧਰ ਇੱਧਰ ਮੇਰੇ ਭਾਬੀ ਜੀ, ਬਾਈ ਬਿੱਲੇ ਦੇ ਵਾਈਫ, ਇਹਨਾਂ ਦਾ ਅਸੀਂ ਮਾਣ ਕਰਦੇ ਹਾਂ ਜਿਨ੍ਹਾਂ ਨੇ ਸਪੋਰਟ ਕੀਤੀ ਆ। Thank you ਜੀ, thank you. ਇੱਕ ਵਾਰੀ ਤਾੜੀਆਂ ਲਾ ਦਿਓ ਜੀ। ਸਾਡੇ ਮੈਂਬਰ ਸਾਹਿਬ ਬਾਈ ਬਿੱਲਾ ਦੰਦੀਵਾਲ ਤੇ ਮੇਰੇ ਭਾਬੀ ਜੀ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਹੈ, ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ ਭਾਬੀ ਜੀ ਤੁਹਾਡਾ। ਬਾਈ ਗਿੱਧਾ ਸਟਾਰਟ ਕਰ ਦਿਓ, ਮੇਰੀ ਭੈਣਾਂ ਨੂੰ ਬੇਨਤੀ ਹੈ, ਬੋਲੀਆਂ ਵਾਲਾ ਗਿੱਧਾ ਪਾ ਦਿਓ। ਸਾਡੀ ਇੰਸਟਾਗ੍ਰਾਮ
ਅਫੀਸ਼ੀਅਲ ਕੁਦਰਤ ਤੇ ਇੰਸਟਾਗ੍ਰਾਮ ਇਹਨਾਂ ਨੂੰ ਫੇਮ ਮਿਲਿਆ ਹੋਇਆ। ਤਾੜੀ ਲਾਓ ਵੀ ਜ਼ੋਰਦਾਰ ਕੁੜੀਆਂ ਲਈ।
ਸਾਡੇ ਲੰਬੀ ਥਾਣੇ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪ੍ਰਸ਼ਾਸਨ ਦਾ, ਐਸਐਚਓ ਸਾਹਿਬ ਦਾ, ਅਸੀਂ ਉਹਨਾਂ ਦਾ ਮਾਣ ਸਨਮਾਨ ਕਰਦੇ ਹਾਂ ਜੀ। ਸਟੇਜ ਤੇ ਪਹੁੰਚ ਜਾਣ।
ਸਾਡੇ ਪੰਜਾਬ ਪੁਲਿਸ ਲੰਬੀ ਡਿਪਾਰਟਮੈਂਟ ਤੋਂ ਉਹਨਾਂ ਦਾ ਅਸੀਂ ਸਨਮਾਨਿਤ ਕਰਨਾ ਚਾਹੁੰਦੇ ਹਾਂ, ਪਲੀਜ਼।
ਬਾਈ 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 ਪ੍ਰਦਰਸ਼ਨੀ ਵਾਲੇ ਆਪਣੇ, ਕੀ ਨਾਮ ਆ ਬਾਈ ਜੀ ਤੁਹਾਡਾ? ਹਰਮੀਤ ਸਿੰਘ, ਜਿਹੜੇ ਆਪਣਾ ਵਿਰਸਾ ਸਾਂਭੀ ਬੈਠੇ ਨੇ, ਉਹਨਾਂ ਦਾ ਮਾਣ ਸਨਮਾਨ। ਬਾਈ ਹਰਮੀਤ ਸਿੰਘ ਜੀ, ਜਿਹੜੇ ਆਪਣੇ ਚਰਖਾ, ਜੋ ਵੀ ਪੁਰਾਣਾ ਸੱਭਿਆਚਾਰ ਆ, ਸਾਰਾ ਸਾਂਭ ਕੇ ਰੱਖਿਆ, ਇਹਨਾਂ ਨੇ ਆਪਣੀ ਐਗਜੀਬਿਸ਼ਨ ਲਾਈ ਹੋਈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ। Thank you by, thank you. ਸਾਡੇ ਲੰਬੀ ਤੋਂ ਪ੍ਰਸ਼ਾਸਨ ਸਾਡਾ ਵੈਦ ਪ੍ਰਕਾਸ਼ ਜੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਕਰਦੇ ਆ ਜੀ, ਧੰਨਵਾਦ ਕਰਦੇ ਆ ਜੀ। ਸਾਡੇ ਪ੍ਰੋਗਰਾਮ ਨੂੰ ਵਧੀਆ ਮਾਹੌਲ ਬਣਾਈ ਰੱਖਿਆ, ਕੋਈ ਚੂੰਪਾ ਨਹੀਂ ਹੋਈ, ਅਸੀਂ ਦਿਲੋਂ ਸ਼ੁਕਰਗੁਜ਼ਾਰ ਕਰਦੇ। Thank you ਜੀ। ਸੋ ਸਾਰਿਆਂ ਦਾ ਮਾਣ ਹੋ ਗਿਆ। ਸੋ ਜਿੰਨਾ ਜਿਹੜੇ ਮੇਰੇ ਵੀਰ ਰਹਿ ਗਏ, ਮੈਨੂੰ ਜ਼ਰੂਰ ਪਿੱਛੇ ਆਪਣੇ ਬਾਈ ਹੋਰਾਂ ਨੂੰ ਦੱਸ ਦਿਓ। ਮੀਡੀਆ ਵਾਲਿਆਂ ਦਾ ਧੰਨਵਾਦ, ਦੈਨਿਕ ਸਵੇਰਾ ਪਹੁੰਚੇ ਹੋਏ ਆ ਸਾਡੇ। ਸੋ ਬੋਲੀਆਂ ਬਰਕਰਾਰ ਰੱਖਦੇ ਆ, ਸਾਰੇ ਜਣੇ ਪਿੱਛੇ ਹੋ ਜਾਓ ਬਾਈ। ਸਾਡੇ
ਹੈਲੋ ਹੈਲੋ, ਬੋਲੀ ਪਾਵਾਂ ਸ਼ਗਨ ਮਨਾਵਾਂ, ਬੋਲੀ ਪਾਵਾਂ।
ਸਾਡੇ ਅਮੇਜ਼ਿੰਗ ਵੀਡੀਓ ਡਾਇਰੈਕਟਰ, ਮੇਰੀ ਭੈਣ ਬਹੁਤ ਸੋਹਣਾ ਕੰਮ ਕਰ ਰਹੇ ਆ। ਮੈਂ ਮੁੰਡੇ ਦੇਖੇ ਆ, ਪਹਿਲੀ ਵਾਰ ਭੈਣ ਦੇਖੀ ਆ। ਸੋ ਇੱਕ ਵਾਰੀ।
ਤਾੜੀਆਂ ਲਾ ਦਿਓ ਮੇਰੀ ਭੈਣ ਦੇ ਨਾਂ ਤੇ, ਸਾਰਿਆਂ ਨੇ ਨੱਚਦਿਆਂ ਦੀ ਵੀਡੀਓ ਜਿਹੜੀ ਆਪਣੀ। ਬਾਈ ਜੱਗਾ ਸਾਡਾ ਸੰਧੂਆਂ ਤੋਂ ਲਾਈਵ ਚਲਾ ਰਿਹਾ ਟੈਲੀਕਾਸਟ। ਸੌਰੀ ਬਾਈ, ਥੋੜਾ ਬਾਈ ਜੱਗਾ ਪਿੱਛੇ ਹੀ, ਇਸ ਲਈ ਮੇਰੇ ਧਿਆਨ ਚੋਂ ਨਿਕਲ ਗਿਆ। ਸਾਡੇ ਮੇਰੇ ਮਾਮਾ ਜੀ ਦਾ ਬੇਟਾ ਲਾਈਵ ਟੈਲੀਕਾਸਟ ਜਿਹੜੇ ਦਿਖਾ ਰਹੇ ਆ, ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਆ, ਧੰਨਵਾਦ ਕਰਦੇ ਆ। ਪ੍ਰਾਈਜ਼ ਦੇ ਦੋ ਆ ਕੁੱਟ ਸਾਡੇ ਜੱਗਾ ਸੰਧੂਆਂ ਵਾਲੇ ਬਾਈ ਜੀ।
ਅੱਛਾ, ਬਲੌਗ ਬਣਾਉਣਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਤਾਈ ਜਗੀਰੋ ਚੜ੍ਹਦੇ ਪੰਜਾਬ ਤੋਂ। ਅੱਜ ਮੇਰਾ ਪ੍ਰੋਗਰਾਮ ਸੀ ਬਾਦਲ ਪਿੰਡ ਵਿੱਚ। ਭੈਣ ਅਫਸਾਨਾ ਖਾਨ ਦੀ ਵੱਡੀ ਭੈਣ ਰਫਤਾਰ ਨੇ ਮੈਨੂੰ ਸੱਦਿਆ ਸੀ ਤੇ ਸਪੈਸ਼ਲ ਮੈਨੂੰ ਸਾਡੇ ਇਲਾਕੇ ਦੀ ਭੈਣ ਚੰਨੋ ਨੇ ਨੂਰ ਮਹਿਲ ਤੋਂ ਕਹਿੰਦੀ ਕਿ ਤਾਈ ਜਗੀਰੋ, ਜਿੱਦਾਂ ਸਾਡੇ ਪਿੰਡ ਵਿੱਚ ਰੌਣਕਾਂ ਲਾਈਆਂ ਸੀ, ਤੂੰ ਇੱਦਾਂ ਹੀ ਰੌਣਕਾਂ ਪਿੰਡ ਬਾਦਲ ਵਿੱਚ ਲਾਉਣਾ। ਸੋ ਉੱਥੇ ਮੈਨੂੰ ਸੋਨੂ ਦੀਦੀ ਤੇ ਵੀਰ ਹੁਣੀ ਮਿਲੇ, ਤੇ ਵੀਰੇ ਦਾ ਨਾਮ ਕੀ ਸੀ? ਦੀਪ। ਸੋ ਸੋਨੂ ਭੈਣ ਤੇ ਦੀਪ ਵੀਰਾ ਮੈਨੂੰ ਮਿਲੇ, ਇਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਾ। So thank you so much. So Waheguru ਇਹ ਜੋੜੀ ਨੂੰ ਹਮੇਸ਼ਾ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਸਾਰੀਆਂ ਬਹੁਤ ਸਾਰੀਆਂ ਮੁਬਾਰਕਾਂ, ਤੀਆਂ ਦੇ ਮੇਲੇ 'ਚ ਤੁਸੀਂ ਆਏ। ਜ਼ਰੂਰ ਜ਼ਰੂਰ। ਸੋ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਸੋ ਤੀਆਂ ਦੇ ਮੇਲੇ ਦੀਆਂ ਪਿੰਡ ਬਾਦਲ ਤੇ ਬਾਦਲ ਪਿੰਡ ਦੇ ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ, ਸਾਰਿਆਂ ਨੂੰ ਤਾਈ ਜਗੀਰੋ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ।
ਹਾਂਜੀ, ਤਾਂ ਆਪਾਂ ਹੋ ਗਏ ਸੀ ਕਾਫੀ ਲੇਟ, ਜਿੱਦਾਂ ਤੁਸੀਂ ਦੇਖ ਸਕਦੇ ਹੋ ਹਨਾ, ਤੇ ਮਜ਼ਾ ਆਪਾਂ ਨੂੰ ਬਹੁਤ ਆਇਆ। ਬਾਕੀ ਤੁਸੀਂ ਦੇਖੋ ਹਨੇਰਾ ਕਿੰਨਾ ਹੋ ਗਿਆ ਹਨਾ, ਤੇ ਹੁਣ ਆਪਾਂ ਚੱਲੇ ਆਂਗੇ।